Supreme Times news channel ਵਿੱਚ ਆਪ ਸਭ ਦਾ ਸਵਾਗਤ ਹੈ। ਜਸਬੀਰ ਸਕੈਨ ਸੈਂਟਰ ਵੱਲੋ ਕੈਂਪ ਵਿੱਚ ਖੂਨਦਾਨ ਕਰਨ ਵਾਲੇ ਖੂਨਦਾਨੀਆਂ ਨੂੰ ਸਾਰਿਆਂ ਟੈਸਟਾਂ ਤੇ ਇੱਕ ਸਾਲ ਲਈ ਵਿਸ਼ੇਸ਼ ਛੂਟ ਦਿੱਤੀ ਜਾਵੇਗੀ। ਜਸਬੀਰ ਸਕੈਨ ਸੈਂਟਰ ਜੈਤੋ ਰੋਡ ਕੋਟਕਪੂਰਾ ਵੱਲੋਂ ਚਾਰ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਵਿਸ਼ਾਲ ਖੂਨਦਾਨ ਕੈਂਪ ਪੀਬੀਜੀ ਵੈਲਫੇਅਰ ਕਲੱਬ ਦੇ ਸਹਿਯੋਗ ਨਾਲ ਲਗਾਇਆ ਗਿਆ, ਜਿਸ ਵਿੱਚ ਕੁਲਤਾਰ ਸਿੰਘ ਸੰਧਵਾਂ ਪੰਜਾਬ ਵਿਧਾਨ ਸਭਾ ਸਪੀਕਰ ਵਿਸ਼ੇਸ਼ ਤੌਰ ਤੇ ਪਹੁੰਚੇ ਤੇ ਉਹਨਾਂ ਇਸ ਉਪਰਾਲੇ ਦੀ ਸ਼ਲਾਘਾ ਕੀਤੀ ਅਤੇ ਡਾਕਟਰ ਜਸਬੀਰ ਸਿੰਘ ਨੇ ਕਿਹਾ ਕਿ ਕੈਂਪ ਵਿੱਚ ਖੂਨਦਾਨ ਕਰਨ ਵਾਲੇ ਖੂਨਦਾਨੀਆਂ ਨੂੰ ਸਾਰੇ ਟੈਸਟਾਂ ਤੇ ਇੱਕ ਸਾਲ ਲਈ ਵਿਸ਼ੇਸ਼ ਛੂਟ ਦਿੱਤੀ ਜਾਵੇਗੀ।
ਹਾਂ ਕਮੀ, ਕੀ ਕਹਿਣਾ ਚਾਹੁੰਦੇ ਹੋ ਅੱਜ ਕੈਂਪ ਬਾਰੇ?
ਕੈਂਪ ਬਾਰੇ ਵਧੀਆ ਸੋਚ ਹੈ ਸਰ। ਬਲੱਡ ਡੋਨੇਟ ਕਰਨਾ ਚਾਹੀਦਾ, ਹਰੇਕ ਨੂੰ ਕਰਨਾ ਚਾਹੀਦਾ ਸਰ। ਮੈਂ ਛੇ ਮੰਥ ਤਾਈਂ ਕਰਦਾ ਰਹਿੰਦਾ ਜੀ, ਸਾਲ 'ਚ ਦੋ ਤਿੰਨ ਵਾਰੀ ਬਲੱਡ ਡੋਨੇਟ ਕਰਾਤੇ ਰਹਿੰਦਾ।
ਹੁਣ ਤੱਕ ਕਿੰਨੇ ਕਿੰਨੀ ਵਾਰੀ ਕਰ ਚੁੱਕੇ ਤੁਸੀਂ blood?
Thirty five ਵਾਰੀ ਸਰ।
ਤੁਹਾਨੂੰ ਬਲੱਡ ਜਿਹੜਾ ਦੇ ਕੇ ਕਿਸ ਤਰ੍ਹਾਂ ਦਾ ਫੀਲਿੰਗ ਹੁੰਦੀ ਹੈ, ਆਪਣੇ ਮਹਿਸੂਸ ਕਿਸ ਤਰ੍ਹਾਂ ਹੁੰਦਾ ਹੈ?
ਬਹੁਤ ਵਧੀਆ ਫੀਲਿੰਗ ਹੁੰਦੀ ਹੈ ਸਰ, ਮਨ ਖੁਸ਼ ਰਹਿੰਦਾ ਜੀ, ਕਿਸੇ ਦੇ ਜ਼ਰੂਰੀ ਕੰਮ ਆਉਂਦਾ ਜੀ।
ਹੋਰ ਤੁਸੀਂ ਲੋਕਾਂ ਨੂੰ ਜਿਹੜਾ ਹੈ, ਜਿਸ ਤਰ੍ਹਾਂ ਤੁਹਾਨੂੰ ਮਹਿਸੂਸ ਖੁਸ਼ੀ ਮਹਿਸੂਸ ਹੋ ਰਹੀ ਹੈ, ਤੁਸੀਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਹੋਰ?
ਬਲੱਡ ਡੋਨੇਟ ਸਾਰਿਆਂ ਨੂੰ ਕਰਨਾ ਚਾਹੀਦਾ, ਜਿਹਦੇ ਕੋਲ ਅਵੇਲੇਬਲ ਹੈ ਸਰ, ਸਭ ਨੂੰ ਡੋਨੇਟ ਕਰਾਉਣਾ ਚਾਹੀਦਾ, ਕਿਸੇ ਜ਼ਰੂਰਤਮੰਦ ਦੇ ਕੰਮ ਆ ਸਕਦਾ ਸਰ।
ਖੂਨਦਾਨ ਕੈਂਪ ਲੱਗਿਆ ਹੈ ਸੀ ਜੀ, ਕੀ ਕਹਿਣਾ ਇਸ ਬਾਰੇ ਤੁਹਾਡਾ?
ਸਰ, ਮੈਂ ਅੱਜ ਫਸਟ ਟਾਈਮ ਇੱਕ ਬਲੱਡ ਡੋਨੇਟ ਕੀਤਾ ਹੈ, ਬਟ ਮੈਨੂੰ ਬਹੁਤ ਹੀ ਅੱਛਾ ਫੀਲ ਹੋ ਰਿਹਾ ਹੈ ਕਿ ਜਿਨ੍ਹਾਂ ਨੂੰ ਐਮਰਜੈਂਸੀ ਚਾਹੀਦਾ ਹੁੰਦਾ, ਉਹਨਾਂ ਵਾਸਤੇ ਇਹ ਚੀਜ਼ ਬਹੁਤ ਹੀ ਵਧੀਆ ਹੈ ਕਿ ਅਸੀਂ ਆਪਣਾ ਜਦੋਂ ਜੋ ਸਾਡੇ ਕੋਲ ਹੈ, ਅਸੀਂ ਅਵੇਲੇਬਲ ਇਹ ਕਰ ਸਕਦੇ ਹਾਂ। ਮੇਰੇ ਕੋਲ ਇਸ ਟਾਈਮ ਥਰਟੀਨ ਪੁਆਇੰਟ ਫਾਈਵ ਸੀ, ਮੈਂ ਫਸਟ ਟਾਈਮ ਦੇਖਿਆ ਸੋਚਿਆ, then ਮੈਨੂੰ ਬਹੁਤ ਹੀ ਵਧੀਆ ਲੱਗਿਆ ਕਿ ਹਾਂ, ਸਭ ਨੂੰ ਇਹ ਚੀਜ਼ ਕਰਨੀ ਚਾਹੀਦੀ ਹੈ। ਜ਼ਰੂਰਤਮੰਦਾਂ ਵਾਸਤੇ ਤਾਂ ਇਹ ਬਹੁਤ ਹੀ ਜ਼ਰੂਰੀ ਹੈ। ਇਹਨਾਂ ਇਹ ਕਿਸੇ ਅਹ ਜੇ ਆਪਾਂ ਕਿਸੇ ਨੂੰ ਦਿੰਦੇ ਹਾਂ ਤਾਂ ਉਹਨਾਂ ਦੀ ਜਾਨ ਵੀ ਬਚ ਸਕਦੀ ਹੈ ਐਮਰਜੈਂਸੀ।
ਤੁਸੀਂ ਪਹਿਲੀ ਵਾਰੀ ਅੱਜ ਖੂਨ?
ਹਾਂਜੀ ਸਰ, ਮੈਂ ਪਹਿਲੀ ਵਾਰੀ ਹੀ।
ਤੁਸੀਂ ਮੀਆਂ ਬੀਬੀ ਨੇ ਦੋਨੋਂ?
ਹਾਂ, ਨਹੀਂ ਸਰ, ਮੇਰੇ ਹਸਬੈਂਡ ਤਾਂ ਕਰਦੇ ਹੀ ਰਹਿੰਦੇ ਆ। ਇਹਨਾਂ ਨੇ ਹੀ ਮੈਨੂੰ ਕਿਹਾ ਕਿ ਤੁਸੀਂ ਅੱਜ ਆਪਣਾ ਬਲੱਡ ਡੋਨੇਟ ਕਰ ਸਕਦੇ ਹੋ, ਵੀ ਤੁਸੀਂ ਅਵੇਲੇਬਲ ਤੁਹਾਡੇ ਵਿੱਚ ਹੈ, ਤੁਸੀਂ ਜ਼ਰੂਰ ਇਹ ਚੀਜ਼ ਕਰੋ। ਮੈਂ ਬਸ ਇਹਨਾਂ ਤੋਂ ਹੀ ਇੰਸਪਾਇਰ ਹੋਈ ਹਾਂ।
ਤੁਹਾਨੂੰ ਅੱਜ-
ਕਿੱਦਾਂ ਦਾ ਮਹਿਸੂਸ ਹੋ ਰਿਹਾ?
ਬਹੁਤ ਹੀ ਵਧੀਆ ਫੀਲ ਹੋ ਰਿਹਾ sir.
ਠੀਕ।
Thank you so much.
ਜਿਹੜਾ ਅਹ, ਮਤਲਬ ਚੌਵੀ ਦਸੰਬਰ, ਅਹ, ਇਹਦੇ ਵਿੱਚ ਅਹ, ਮਹਾ ਖੂਨਦਾਨ ਕੈਂਪ ਆਰਗੇਨਾਈਜ਼ ਜਿਹੜਾ ਪੀਬੀਜੀ ਕਲੱਬ ਵੱਲੋਂ ਕਰਵਾਇਆ ਗਿਆ ਹੈ। ਮੇਨਲੀ ਇੱਥੇ ਚਾਰ ਸਾਹਿਬਜ਼ਾਦਿਆਂ ਦੀ ਜਿਹੜੀ ਲਾਸ਼ਾਨੀ ਸ਼ਹਾਦਤ ਹੈਗੀ ਹੈ, ਹੋਰ ਨਾਲ ਜਿੰਨੇ ਵੀ ਅਹ, ਆਪਣੇ ਸਿੰਘ ਹੈਗੇ ਸੀ ਗੁਰੂ ਗੋਬਿੰਦ ਸਿੰਘ ਜੀ ਸਾਹਿਬ, ਉਹਨਾਂ ਨੇ ਸਾਰਿਆਂ ਨੇ ਇਸ ਟਾਈਮ ਦੇ ਵਿੱਚ ਆਪਣੀਆਂ ਅ, ਸ਼ਹਾਦਤ ਦੇ ਕੇ ਇਹ ਆਪਣੇ ਸਾਡੇ ਗੁਰੂ ਪੰਥ ਨੂੰ ਅ, ਬਹੁਤ ਅੱਗੇ ਵਧਾਇਆ ਤੇ ਇਸ ਦੇ ਇਸ ਨੂੰ ਸਮਰਪਿਤ ਕਰਕੇ ਤੇ ਹੋਏ ਪੀਬੀਜੀ ਕਲੱਬ ਵੱਲੋਂ ਹਰ ਸਾਲ ਇੱਕ ਦਸੰਬਰ ਤੋਂ ਲੈ ਕੇ ਇਕੱਤੀ ਦਸੰਬਰ ਤੋਂ ਤੱਕ ਹਜ਼ਾਰ ਬਲੱਡ ਯੂਨਿਟਸ ਕਲੈਕਸ਼ਨ ਦਾ ਇਹਨਾਂ ਨੇ ਕੈਂਪ ਕਰਦੇ ਨੇ ਔਰ ਅ, ਜਸਬੀਰ ਸਕੈਨ ਸੈਂਟਰ ਵੱਲੋ ਇਹ ਚੌਥਾ ਸਾਲ ਹੈ ਅ, ਇਹਨਾਂ ਨੇ ਇਹ ਬਲੱਡ ਡੋਨੇਸ਼ਨ ਕੈਂਪ ਆਰਗੇਨਾਈਜ਼ ਕੀਤਾ ਹੈ ਔਰ ਇਹ ਇਸ ਕਰਕੇ ਮੈਂ ਪੀਬੀਜੀ ਕਲੱਬ ਨੂੰ ਬਹੁਤ ਅ, ਸ਼ੁਕਰਗੁਜ਼ਾਰ ਹਾਂ। ਉਹਨਾਂ ਦੇ ਸਾਰੇ ਮੈਂਬਰਸ, ਉਹਨਾਂ ਨੇ ਐਕਟਿਵਲੀ ਇੱਥੇ ਪਾਰਟਿਸਿਪੇਟ ਕਰਕੇ ਔਰ ਇੱਥੇ ਜਿਹੜੇ ਡੋਨਰਸ ਆਏ ਹੈ, ਉਹਨਾਂ ਦਾ ਤਹਿ ਦਿਲੋਂ ਮੈਂ ਸ਼ੁਕਰੀਆ ਅਦਾ ਕਰ ਰਹੀ ਹਾਂ ਕਿ ਉਹ ਇਸ ਮਾਨਵਤਾ ਦੀ ਸਰਵਿਸ ਵਾਸਤੇ ਜੋ ਅ, ਖੂਨ ਦਾ ਦਾਨ ਕਰ ਰਹੇ ਹੈ। ਜਿਹੜਾ ਇਹ ਬਲੱਡ ਯੂਨਿਟਸ ਕਲੈਕਟ ਹੋਣਗੇ, ਇਹ ਬਲੱਡ ਯੂਨਿਟਸ ਸਰਕਾਰੀ ਹਸਪਤਾਲ ਦੇ ਵਿੱਚ ਜਿਹੜੇ ਡਾਇਲਿਸਿਸ ਦੇ ਪੇਸ਼ੈਂਟਸ ਨੇ ਔਰ ਅਨੀਮਿਕ ਪੇਸ਼ੈਂਟਸ ਨੇ, ਉਹਨਾਂ ਨੂੰ ਇਹ ਉੱਥੇ ਮੁਫਤ ਦਿੱਤਾ ਜਾਂਦਾ ਹੈ। ਔਰ ਇੱਥੇ ਅ, ਸਰਕਾਰੀ ਹਸਪਤਾਲ ਤੋਂ ਸਾਰੀ ਟੀਮ, ਬਲੱਡ ਬਲੈਂਕ ਬੈਂਕ ਦੀ ਟੀਮ ਉਹ ਆਈ ਹੈ। ਉਹ ਉਹਨਾਂ ਨੇ ਇਹ ਸਾਰਾ ਕੈਂਪ ਦੇ ਵਿੱਚ ਬਲੱਡ ਕਲੈਕਸ਼ਨ ਕਰਨ ਵਾਸਤੇ ਇਹਨਾਂ ਨੇ ਅ, ਅ, ਸਾਰੀ ਅਰੇਂਜਮੈਂਟਸ ਕੀਤੀ ਹੈ। ਉਹਦੇ ਵਾਸਤੇ ਮੈਂ ਤਹਿ ਦਿਲੋਂ ਸ਼ੁਕਰਗੁਜ਼ਾਰ ਗੁਜ਼ਾਰ ਹਾਂ ਔਰ ਆਪ ਸਭ ਦਾ ਵੀ ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਇਸ ਉਪਰਾਲੇ ਦੇ ਵਿੱਚ ਬਹੁਤ ਵੱਡਾ ਯੋਗਦਾਨ ਦਿੱਤਾ ਹੈ ਔਰ thank you so
ਅੱਜ ਕਿੰਨਾ ਬਲੱਡ ਜਿਹੜੇ ਡੋਨੇਟ ਹੋ ਚੁੱਕੇ ਯੂਨਿਟ?
ਹੁਣ ਤੱਕ ਪੰਦਰਾਂ ਯੂਨਿਟਸ ਹੋ ਚੁੱਕੇ ਨੇ, ਬਲੱਡ ਪੰਦਰਾਂ ਯੂਨਿਟਸ ਹੋ ਗਏ ਨੇ ਤੇ ਉਹਦੇ ਵਾਸਤੇ ਸਾਰੇ ਜਿੰਨੇ ਵੀ ਡੋਨਰਸ ਹੈ, ਉਹਨਾਂ ਦਾ ਬਹੁਤ ਬਹੁਤ ਸ਼ੁਕਰ ਸ਼ੁਕਰਗੁਜ਼ਾਰ ਹਾਂ ਕਿ ਇਸ ਬਹੁਤ ਅੱਛੇ ਅ, ਕੰਮ ਵਾਸਤੇ ਉਹ ਆਪਣਾ ਬਲੱਡ ਡੋਨੇਟ ਕਰ ਰਹੇ ਨੇ, ਜੋ ਕਿ ਜਿੰਨੇ ਵੀ ਜਿਹੜੇ ਅ, ਤੰਦਰੁਸਤ ਬੰਦੇ ਰਹਿੰਦੇ ਹੈਗੇ ਆ, ਉਹ ਆਪਣਾ ਤਿੰਨ ਤਿੰਨ ਮਹੀਨਿਆਂ ਬਾਅਦ ਨੂੰ ਆਪਣਾ ਬਲੱਡ ਜਿਹੜਾ ਹੈਗਾ ਆ, ਉਹ ਤੁਸੀਂ ਡੋਨੇਟ ਕਰਕੇ ਇਸ ਕੋਈ ਜੋ ਲੋੜਵੰਦ ਹੈ ਉਹਨੂੰ ਆਪਾਂ ਅਗਰ ਦੇ ਸਕਦੇ ਹੈ ਤੇ ਇੱਕ ਅ, ਖੂਨ ਦਾਨ ਕਹਿੰਦੇ ਹੈ ਮਹਾਦਾਨ, ਤੇ ਇਸ ਮਹਾਦਾਨ ਦੇ ਉੱਤੇ ਜੋ ਵੀ ਭਾਗੀਦਾਰੀ ਆਪਣਾ ਪਾਉਂਦਾ ਹੈ, ਉਹਦਾ ਬਹੁਤ ਵੱਡਾ ਦਾਨ ਹੁੰਦਾ ਹੈ। Thank you.
Camp ਬਾਰੇ, ਕੈਂਪ ਦੇ ਸੰਬੰਧ ਵਿੱਚ ਜਾਣਕਾਰੀ।
ਜਿਵੇਂ ਕਿ ਆਪ ਸਾਰਿਆਂ ਨੂੰ ਪਤਾ ਹੀ ਹੈ ਕਿ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਇਸ ਮਹੀਨੇ ਦੇ ਵਿੱਚ ਪੂਰਾ, ਮਤਲਬ ਉਹਨਾਂ ਨੇ ਪੂਰਾ ਪਰਿਵਾਰ ਹੀ ਬਲੀਦਾਨ ਕਰਤਾ ਸੀ ਪੂਰੀ ਅ, ਲੋਕਾਈ ਦੇ ਉੱਪਰੋਂ। ਇਸ ਟਾਈਮ ਤੇ ਅ, ਛੋਟੇ ਤੇ ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਵੀ ਹੋਈ ਸੀ। ਬਹੁਤ ਵੱਡੀ ਸ਼ਹਾਦਤ ਸੀਗੀ ਜਿਹੜੀ ਹਿਸਟਰੀ ਦੇ ਵਿੱਚ ਕਿਤੇ ਵੀ ਨਹੀਂ ਮਿਲਦੀ ਤੇ ਨਾ ਹੀ ਮਿਲੇਗੀ। ਤੇ ਉਹਨਾਂ ਦੀ ਯਾਦ ਵਿੱਚ, ਉਹਨਾਂ ਮਹਾਨ ਰੂਹਾਂ ਦੀ ਯਾਦ 'ਚ ਅਸੀਂ ਹਰ ਸਾਲ ਖੂਨਦਾਨ ਕੈਂਪ ਲਗਾਉਂਦੇ ਹਾਂ, ਜਿਹਦੇ ਵਿੱਚ ਅ, ਮਤਲਬ ਸਾਡੇ ਸ਼ਹਿਰ ਦੇ ਬਹੁਤ ਸਾਰੇ ਲੋਕ ਆ ਕੇ ਖੂਨਦਾਨ ਕਰਦੇ ਹੈ। ਪੀਬੀਜੀ ਵੈਲਫੇਅਰ ਕਲੱਬ ਦੀ ਐਸੋਸੀਏਸ਼ਨ ਦੇ ਨਾਲ ਹੀ ਅਸੀਂ ਉਹਨਾਂ ਦੀ ਮਦਦ ਦੇ ਨਾਲ ਹੀ ਹਰ ਸਾਲ ਲਗਾਉਂਦੇ ਹਾਂ ਤੇ ਇਸ ਸਾਲ ਅਸੀਂ ਜਿਹੜੇ ਵੀ ਖੂਨਦਾਨੀ ਆ, ਉਹਨਾਂ ਨੂੰ ਡਿਸਕਾਊਂਟ ਦੇਣ ਦਾ ਫੈਸਲਾ ਕੀਤਾ ਵੀ ਇੱਕ ਸਾਲ ਤੱਕ ਉਹਨਾਂ ਨੂੰ ਕੋਈ ਸਾਡੇ ਕੋਲ ਟੈਸਟ ਕਰਾਉਣ ਆਉਂਦੇ ਆ, ਉਹਨਾਂ ਨੂੰ ਸਾਲ ਅਗਲੇ ਸਾਲ ਕੈਂਪ ਤੱਕ ਉਹਨਾਂ ਨੂੰ ਅਸੀਂ ਡਿਸਕਾਊਂਟ ਦੇਵਾਂਗੇ ਵੱਧ ਤੋਂ ਵੱਧ ਜਿੰਨੇ ਵੀ। ਬਾਕੀ ਡਾਕਟਰ ਬਲਜੀਤ ਕੌਰ ਵੀ ਓਪੀਡੀ ਸ਼ੁਰੂ ਕਰ ਰਹੇ ਹੈਗੇ ਆ ਜੀ ਇੱਕ ਤਰੀਕ ਤੋਂ, ਇੱਕ ਤੋਂ ਚੌਦਾਂ ਤਰੀਕ ਤੱਕ ਓਪੀਡੀ ਵੀ ਉਹਨਾਂ ਦੀ ਬਿਲਕੁਲ ਫ੍ਰੀ ਹੋਏਗੀ। ਕੋਈ ਪੇਸ਼ੈਂਟ ਓਪੀਡੀ 'ਚ ਆਉਂਦਾ ਹੈ, ਓਪੀਡੀ ਦੀ ਫੀਸ ਕੋਈ ਨਹੀਂ ਹੋਏਗੀ, ਬਿਲਕੁਲ ਫ੍ਰੀ ਹੋਏਗੀ। ਇਹੀ ਅਸੀਂ ਜਿੰਨਾ ਹੋ ਸਕਦਾ ਅਸੀਂ ਹਰ ਸਾਲ ਇਸ ਤਰ੍ਹਾਂ ਹੀ ਮਤਲਬ ਬਲੱਡ ਕੈਂਪ ਲਗਾਉਂਦੇ ਰਹਾਂਗੇ, ਬਲੱਡ ਡੋਨੇਸ਼ਨ ਕੈਂਪ, ਤੇ ਉਹਨਾਂ ਦੀ ਯਾਦ ਹਮੇਸ਼ਾ ਸਾਡੇ ਦਿਲ 'ਚ।
ਠੀਕ ਠੀਕ।
ਹਾਂਜੀ ਸਰ, ਜੋ ਕੈਂਪ ਲਗਾਇਆ ਗਿਆ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਅ, ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਹੈ। ਦੁਨੀਆ ਦੇ ਵਿੱਚ ਇਸ ਤਰ੍ਹਾਂ ਦੀ ਸ਼ਹਾਦਤ ਦੀ ਕੋਈ ਵੀ ਉਦਾਹਰਣ ਨਹੀਂ ਮਿਲਦੀ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਸਵੇਂ ਪਾਤਸ਼ਾਹ ਦੇ ਅੰਮ੍ਰਿਤ ਕੇ ਦਾਤੇ ਦੇ ਜਿਹੜੇ ਚਾਰ ਸਾਹਿਬਜ਼ਾਦੇ ਸੀ, ਔਰ ਉਸ ਸ਼ਹਾਦਤ ਨੂੰ ਸਮਰਪਿਤ ਪੀਬੀਜੀ ਵੈਲਫੇਅਰ ਕਲੱਬ ਵੱਲੋਂ ਹਰ ਸਾਲ ਖੂਨਦਾਨ ਕੈਂਪ ਲਗ- ਕੈਂਪ ਲਗਾਇਆ ਜਾਂਦਾ ਔਰ ਉਸੇ ਕੈਂਪ ਦਾ ਅੱਜ ਚੌਥਾ ਚੌਥੀ ਵਾਰ ਜਸਬੀਰ ਸਕੈਨ ਸੈਂਟਰ ਵਿਖੇ ਲਗਾਇਆ ਗਿਆ। ਔਰ ਗੁਰੂ ਸਾਹਿਬ, ਮੈਂ ਅਰਦਾਸ ਕਰਦਾ ਗੁਰੂ ਸਾਹਿਬ ਦੇ ਚਰਨਾਂ 'ਚ, ਸੰਗਤ ਦੇ ਚਰਨਾਂ 'ਚ, ਗੁਰੂ ਸਾਹਿਬ ਜਸਬੀਰ ਸਕੈਨ ਸੈਂਟਰ, ਪੀਬੀਜੀ ਵੈਲਫੇਅਰ ਕਲੱਬ ਤੇ ਮੇਰੇ ਕੋਟਕਪੂਰੇ ਦੇ ਉੱਤੇ ਮਿਹਰ ਭਰਿਆ ਹੱਥ ਰੱਖਣ, ਤਰੱਕੀਆਂ, ਖੁਸ਼ੀਆਂ ਬਖਸ਼ਣ ਔਰ ਗੁਰਬਾਣੀ ਦਾ ਪ੍ਰਕਾਸ਼ ਸਾਡੇ ਸਾਰਿਆਂ ਦੇ ਹਿਰਦਿਆਂ 'ਚ ਹੋਵੇ।